ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਸ਼ਕਰੀ, ਦਰਗਾਹਪੁਰ, ਠੱਠੀਆਂ ਮਹੰਤਾਂ, ਸਰਹਾਲੀ ਮੰਡ, ਜੱਲੇਵਾਲ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਕੋਮਲ ਹੋਣਾਂ ਦੇ ਘਰ ਆਏ ਆ ਦੋਸਤੋ, ਕੋਮਲ ਤੇ ਵੀਰ ਗੁਰਭੇਜ ਸਿੰਘ ਹੋਣਾਂ ਦੇ ਘਰ। ਅੱਜ ਇਸ ਵੀਡੀਓ ਦੇ ਵਿੱਚ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਟੋਟਲ 5 ਦਿਖਾਉਣੀਆਂ ਨੇ, 4 ਗੱਬਣ, ਇੱਕ ਬਿਲਕੁਲ ਸੱਜਰ ਤਾਜੀ ਸੂਈ ਆ ਵਹਿੜ। ਜਿਹੜੀਆਂ ਗੱਬਣਾ ਵਹਿੜਾਂ ਵੀ ਤਕਰੀਬਨ ਕੋਈ ਹਫ਼ਤੇ 8 7 7 ਦਿਨਾਂ ਦੇ ਸਮੇਂ ਦੇ ਦੌਰਾਨ ਜਿਹੜੀਆਂ ਸੂ ਪੈਣਗੀਆਂ, ਠੀਕ ਆ ਜੀ। ਤਿਆਰੀ ਦੇ ਵਿੱਚ ਹੀ ਆ, ਵਿਕਰੀ ਦੇ ਵਿੱਚ ਆ। ਅੱਗੇ ਮੇਰਾ ਭਰਾ ਕੋਈ ਘਰੇਲੂ ਘਰੇ ਰੱਖਣ ਵਾਲਾ, ਚਾਹੇ ਕੋਈ ਕਾਰੀ ਵਿਹਾਰੀ ਵੀਰ ਆਪਣਾ ਵਪਾਰ ਲੈਣ ਦੇ ਵਿੱਚ ਪਸ਼ੂ ਖਰੀਦਣਾ ਚਾਹੁੰਦਾ, ਠੀਕ ਆ ਜੀ, ਤੇ ਤੁਸੀਂ ਖਰੀਦੀ ਕਰ ਸਕਦੇ ਜੇ। ਬਿਲਕੁਲ ਜਾਇਜ਼ ਭਾਅ ਪੜਤੇ ਹੁੰਦੇ ਆ, ਬਿਲਕੁਲ ਵਾਜਬ ਜਾਇਜ਼ ਰੇਟ। ਪੂਰੀ ਗੱਲਬਾਤ ਕਰਾਂਗੇ ਵੀਰ ਸਰਮੁਖ ਹੋਣਾਂ ਦੇ ਨਾਲ, ਪ੍ਰੋਪਰ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ 10 ਮਾਰਚ ਅੱਜ ਤੁਸੀਂ ਨੋਟ ਕਰ ਲਓ ਤਰੀਕ, ਤੇ ਸਮਾਂ ਕੋਈ ਦੁਪਹਿਰ ਦੇ 12:30 1 ਵਜੇ ਦਾ ਦੁਪਹਿਰ ਦਾ ਸਮਾਂ ਹੈ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਣੇ ਡਿਟੇਲ। ਬਾਕੀ ਵਾਜਬ ਜਾਇਜ਼ ਰੇਟ ਹੁੰਦੇ ਆ, ਸੋ ਕੋਈ ਵੀ ਭਰਾ ਆਪਣਾ ਥੋੜੇ ਪੈਸੇ ਜਾਇਜ਼ ਭਾਅ ਪੜਤੇ ਵਾਲੇ ਪਸ਼ੂ ਵੇਖ ਰਿਹਾ, ਖਰੀਦ ਰਿਹਾ, ਠੀਕ ਹੈ ਜੀ, ਤੇ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਰਮੁਖ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਜਿੰਨੇ Rajsandhu Farming ਨੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ ਜੀ?
ਵਧੀਆ ਕਿਰਪਾ ਸੰਧੂ ਸਾਹਿਬ, ਤੁਸੀਂ ਸੁਣਾਓ ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ। ਤਾਂ ਚਾਰ ਵਹਿੜਾਂ ਆਪਣੇ ਕੋਲ ਢੁਕੀਆਂ ਗੱਭਣ ਨੇ, ਇੱਕ ਵੱਛੀ ਇੱਕ ਵਹਿੜ ਜਿਹੜੀ ਆਪਾਂ ਦਿਖਾਵਾਂਗੇ, ਗਾਂ ਦਿਖਾ ਦਿਆਂਗੇ ਸੂਈ ਆ।
ਹਾਂਜੀ ਸੰਧੂ ਸਾਹਿਬ, ਆਪਣੇ ਕੋਲ 4 ਗੱਬਣਾ ਨੇ, ਇੱਕ ਕੱਲ ਦੀ ਤਾਜੀ ਸੂਈ ਵਹਿੜ ਆ ਤੇ ਉਹਦੇ ਮਗਰ ਵੱਛੀ ਆ।
ਠੀਕ ਆ। ਹਾਂ, ਠੀਕ ਆ, ਠੀਕ ਆ।
ਹਾਂਜੀ
ਤੇ ਅੱਛਾ ਆਪਣੇ ਵੀਰ ਸਰਮੁਖ, ਜਿਹੜੇ ਆਪਣੇ ਕੋਲ ਐਨੀਮਲ ਸੂਣ ਵਾਲੇ ਆ ਵੀ ਇਹ 5 7 7 ਦਿਨਾਂ ਚ ਆਏ ਖਲੋਤੇ ਆ।
ਹਾਂਜੀ ਸੰਧੂ ਸਾਹਿਬ, ਇਹ ਹਫ਼ਤੇ ਦੇ ਇੱਕ ਚੱਕਰ ਜਾਣੀ ਕਿ 5-5 6-6 ਦਿਨਾਂ ਵਾਸਤੇ।
ਠੀਕ ਆ ਵੀਰੇ, ਤੇ ਮੁੱਲ ਫਿਰ ਉਹੀ ਰਹਿਣਗੇ, ਉਹੀ ਜਾਇਜ਼ ਛੋਟੇ ਛੋਟੇ ਜੇ,
ਮੁੱਲ ਆਪਣੇ ਸੰਧੂ ਸਾਹਿਬ ਅੱਗੇ ਛੋਟੇ ਛੋਟੇ ਹੁੰਦੇ ਹੋਣੇ, ਛੋਟੇ ਛੋਟੇ ਨਾਰਮਲ ਰੇਟ ਹੀ ਆਪਣੇ, ਪਰ ਖੇਡ ਹੀ ਹੈ, ਤੁਹਾਨੂੰ ਪਤਾ ਹੀ ਉਹਦੇ ਵਿੱਚ ਵੇਖ ਲਓ ਕੋਈ ਮਾਲ ਆਪਣਾ ਰਹਿੰਦਾ ਨਹੀਂ ਆ,
ਉਹ ਮਿੰਟਾਂ ਸਕਿੰਟਾਂ ਦੀ ਖੇਡ ਹੀ ਹੁੰਦੀ ਆ। ਬਿਲਕੁਲ ਬਿਲਕੁਲ, ਮਤਲਬ ਕਿ ਭਾਅ ਪੜਤਾ ਜੇ ਜਾਇਜ਼ ਆ ਤੇ ਮੈਨੂੰ ਲੱਗਦਾ ਰਹਿਣ ਦੇ ਕੋਈ ਚਾਂਸ ਹੀ ਨਹੀਂ ਹੁੰਦੇ, ਹਨਾ।
ਭਾਰ ਭਾਰ ਤਾਂ ਜਾਇਜ਼ ਹੁੰਦਾ ਆਪਣਾ ਜੀ। ਹਾਂਜੀ ਹਾਂਜੀ
ਲੈ ਵੀ ਸਰਮੁਖ ਵੀਰੋ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਾ। ਡੱਬੀ ਵੱਛੀ ਆ ਖੜੀ ਆਪਣੇ ਸਾਹਮਣੇ, ਕੀ ਵੇਰਵਾ ਇਹਦਾ ਭਰਾ?
ਸੰਧੂ ਸਾਹਿਬ, ਇਹ ਇੱਕ ਹਫ਼ਤੇ ਦੀ ਕੱਚੀ ਆਈ ਪੂਰੀ, ਇੱਕ ਹਫ਼ਤੇ ਨੂੰ ਠੰਡੀ ਸੀਲ ਆ, ਹੱਥੀ ਮੁੱਠੀ ਵਾਲੇ ਥਣ ਆ ਪੂਰੇ ਵੇਖੋ ਜੀ ਇਹਦੇ,
ਅੱਛਾ ਜੀ, ਆਹ ਦੇਖੋ ਜੀ, ਲਓ ਵੀ ਠੀਕ ਆ ਜੀ। ਸੋ ਇੱਕ ਹਫਤਾ ਬਾਕੀ ਹੈ ਸਮਾਂ, ਸੂਆ ਦੂਜਾ ਸੂੰਦੀ ਫਿਰ।
ਬਾਕੀ ਵੱਡੇ ਕੱਦ ਕਾਰ ਚ ਆ। ਸੂਆ ਸੰਧੂ ਸਾਹਿਬ ਦੂਜਾ ਸੂਣਾ ਜੀ ਇਹਨੇ,
ਲਓ ਜੀ, ਦੂਜਾ ਸੂਆ ਸੂੰਦੀ ਆ। ਬਾਕੀ ਕੱਦ ਵੱਡਾ ਮੇਰਾ ਵੀਰ ਸੱਜਣ, ਆਪਾਂ ਕੱਦ ਤੁਹਾਨੂੰ ਜ਼ਰੂਰ ਨਾਲ ਦੀ ਨਾਲ ਮੈਂਸ਼ਨ ਕਰੀ ਚੱਲਾਂਗੇ।
ਇੱਕ ਹਫ਼ਤੇ ਦੀ ਕੱਚੀ ਹੈ।
ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ, ਠੀਕ ਹੈ ਜੀ, ਇੱਕ ਆਈਡੀਆ ਹੋ ਜਾਊਗਾ ਤੁਹਾਨੂੰ।
ਹਾਂਜੀ ਆ ਨਾਰਮਲ ਨਿੱਕੇ ਨਿੱਕੇ ਸਿੰਘ ਜਿਹਦੇ।
ਆਹ ਵੇਖੋ ਜੀ, ਮਾੜੀਆਂ ਫੋਟੋਆਂ ਜਿਹੀਆਂ ਕਹਿ ਲਈਏ ਵੀ ਸਿੰਘ ਕਈ ਨਾਲ ਦਿਖਾਉਣੋਂ ਰਹਿ ਜਾਂਦੇ ਆ, ਤੇ ਕੋਈ ਇੰਚ 2-2 ਇੰਚ ਜਿਹੜੀਆਂ ਫੋਟੋਆਂ ਜਾਂ ਜਿਹੜੇ ਹੈਗੇ ਆ ਨਾਲ, ਠੀਕ ਆ ਜੀ ਸਿੰਘ।
ਹਾਂਜੀ ਹਾਂਜੀ ਦਿਖਾਉਣਾ ਹੀ। ਹਾਂਜੀ ਹਾਂਜੀ ਬਾਕੀ ਪੂਰੀ ਸੀਲ ਠੰਡੀ ਹੈ, ਉਹੋ ਜਿਹੀਆਂ ਨਹੀਂ ਆ ਵੀ ਜਿੱਥੇ ਮਰਜੀ ਇਹਨਾਂ ਨੂੰ ਰੱਖ ਕੇ ਜਿੱਥੇ ਮਰਜੀ ਬਹਿ ਜਾਈਏ, ਉਹੋ ਜਿਹੀਆਂ ਨਹੀਂ ਆ, ਲੱਤ ਛੱਡਨੀ ਪੂਰਾ ਵੇਗੀ।
ਆਹ ਦੇਖੋ ਜੀ। ਸੋ ਹੱਥ ਹੁੱਥ ਫੇਰ ਕੇ ਜ਼ਿਆਦਾਤਰ ਵਿਖਾਉਣ ਦਾ ਮਕਸਦ ਇਹੋ ਹੀ ਹੁੰਦਾ ਆਪਣਾ, ਠੀਕ ਆ ਜੀ, ਕੋਈ ਗਰਮ ਗੁਰਮ ਨਾ ਹੋਵੇ ਪਸ਼ੂ। ਬਾਕੀ ਠੰਡੀ ਧੀਰੀ ਆ ਕਰਮ ਵਾਲੀ, ਤੇ ਨਾਲ ਦੀ ਨਾਲ ਹੈ ਕ੍ਰੋਸ ਆ, ਠੀਕ ਆ ਜੀ। ਕ੍ਰੋਸ ਵੈੜ ਆ ਕੇ ਜਿਹੋ ਜਿਹੇ ਗਰਮੀ ਦਾ ਸੀਜ਼ਨ ਆ ਰਿਹਾ, ਉਹਦੇ ਵਿੱਚ ਕਾਫੀ ਭਰਾਵਾਂ ਨੇ ਸੌਦੇ ਕਰਨੇ ਆ, ਕ੍ਰੋਸ ਵੈੜਾਂ ਖਰੀਦਣੀਆਂ, ਠੀਕ ਆ।
ਬਾਕੀ ਪੂਰੀ ਵੱਡੇ ਕੱਦ ਕਾਠ ਚ ਆ, ਉਹੋ ਜਿਹੀ ਨਹੀਂ ਛੋਟੀ ਨਹੀਂ ਹੈਗੀ।
ਲੈ ਵੀ ਸਰਮੁਖ ਬਾਈ, ਤੋਰ ਦੇ ਗਾਂ ਨੂੰ ਮਾੜਾ ਜਿਹਾ ਲੈ। ਤਾਂ ਥਣ ਮੇਰਾ ਵੀ ਹੱਥੀ ਮੁੱਠੀ ਵਾਲਾ, ਕੱਦ ਵੱਡਾ, ਦੂਜਾ ਸੂਆ ਸੂਣ ਵਾਲੀ ਆ। ਬਾਕੀ ਤੁਹਾਡੇ ਸਾਹਮਣੇ ਆ ਸਟਰਕਚਰ ਇਹਦਾ, ਲੰਬਾਈ ਨੂੰ ਵੀ ਪੂਰੀ ਆ, ਉੱਚਾ ਕੱਦ, ਠੀਕ ਆ। ਆ ਲਿਆ ਮੋੜ ਦੋ ਵੀਰੇ।
ਬਾਕੀ ਸੀਲ ਠੰਡੀ ਉਹੋ ਜਿਹੀ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਪਈ ਜਾਓ।
ਹਾਂ, ਲਓ ਜੀ, ਠੀਕ ਆ ਜੀ। ਸੋ ਧੀਰੀ ਧੂਰੀ ਬਹੁਤ ਆ, ਠੰਡੀ ਆ, ਸੀਲ ਸਲਾਗਾ ਤੇ 5-7 ਦਿਨਾਂ ਦੇ ਵਿੱਚ ਆਈ ਖੜੀ ਆ ਕਰਮਾਂ ਵਾਲੀ, 5-7 ਦਿਨਾਂ ਦੇ ਵਿੱਚ ਸੂ ਪਊਗੀ। ਸੋ ਲੇਵਟੀ ਚੱਡੇ ਦੀ ਬਣਤਰ ਬਿਲਕੁਲ ਤੁਸੀਂ ਵੇਖੋ, ਠੀਕ ਆ ਜੀ। ਸੋ ਕੰਪੈਕਟ ਜੈਡਰ ਆ। ਸਰਮੁਖ ਬਾਈ, ਕੀ ਡਿਮਾਂਡ ਰਹੂਗੀ, ਕੀ ਮੁੱਲ ਕਰਦਾ ਇਹਦਾ?
ਮੁੱਲ ਦੇ ਸੰਧੂ ਸਾਹਿਬ ਵੈੜ ਦੇ ਹਿਸਾਬ ਨਾਲ 55 ਕਲੇ 60 ਕਲੇ ਤਾਂ ਵੀ ਚੱਲਦੀ ਆ।
ਆ
ਪਰ ਤੈਨੂੰ ਪਤਾ ਆਪਣੇ ਰੇਟ ਜਾਇਜ਼ ਹੁੰਦੇ ਆ।
ਆ 50 ਦੀ ਦੇ ਦਿਓ, ਬਾਕੀ ਲੈਸ ਲੂਸ ਕਰਕੇ ਐਂਡ ਤੋਂ ਐਂਡ ਇੱਕੋ ਇੱਕ ਗੱਲ ਕਰ ਦਈਏ, ਡਿਮਾਂਡ ਕੁਛ ਵੀ ਆ ਤੇ ਲੈਣ ਦੇਣ ਜਿੱਥੇ ਬ੍ਰੇਕ ਲਾਈ ਦੇਣੀ ਬਸ।
50 ਦੀ ਦੇ ਦਈਏ। ਫਿਰ ਪੂਰੀ 5000 ਛੋਟ ਚੱਲਣ ਤਾਂ ਫਿਰ 100 1500 ਕੀ ਕਰਨਾ, 45,000 ਦੀ ਜੈਸ ਨੂੰ ਦੇ ਦਿਆਂਗੇ।
ਭਾਈ ਵੀ ਡਾਇਰੈਕਟ ਫਿਰ ਐ ਵੀ ਇੱਕੇ ਇੱਕੇ ਦਮਾਂ ਤੇ ਪੌੜੀਆਂ ਉਤਰ ਆਈਏ।
ਉੱਤਰ ਹੈਗੀ ਆ ਵੀ ਜਿਹੜੀ ਆਪਾਂ ਦੇ ਹੀ ਦੇਣੀ ਆ ਵਹਿੜਾਂ ਤੇ।
45 ਦੀ।
45 ਦੀ।
ਚਲੋ ਵੀ ਲਓ ਵੀ 45,000 ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਬਾਕੀ ਵੱਛੀ ਤੁਸੀਂ ਵੇਖ ਲਓ, ਕੱਦ ਕੁੱਦ ਵੱਡਾ ਇਹਦਾ, ਠੀਕ ਆ ਜੀ। ਸੋ ਪ੍ਰੋਪਰ ਆਪਾਂ ਤੁਹਾਨੂੰ ਸਾਰੇ ਪਾਸਿਓਂ ਦਿਖਾਤੀ ਆ, ਥਣ ਵੀ ਪੂਰਾ ਹੱਥੀ ਮੁੱਠੀ ਵਾਲਾ ਆ।
ਸੀਲ ਠੰਡੀ ਪੂਰੀ ਸੰਧੂ ਸਾਹਿਬ ਦੀ ਮੁੱਠੀ ਦੇ ਥਾਣੇ ਵੇਖੋ ਇਹ।
ਆ ਵਿਖਾਇਓ, ਆ ਲਓ ਜੀ।
ਜਿੱਦਾਂ ਮਰਜ਼ੀ ਸੀਲ ਠੰਡੀ ਉਹੋ ਜਿਹੀ ਨਹੀਂ ਹੈਗੀ।
ਠੀਕ ਹੈ ਜੀ। ਲਓ ਵੀ ਇਹ 45,000 ਦੀ ਮਿਲ ਜੂਗੀ, ਡਿਮਾਂਡ 50 52 ਕੁਛ ਵੀ ਕਰਨ ਨੂੰ ਕਰਾ ਲਓ, ਠੀਕ ਆ। ਇੱਕ ਇਧਰ ਸੈਕਿੰਡ ਨੰਬਰ ਤੇ ਕ੍ਰਾਸ ਆ ਗਈ ਆ, ਤੇ ਇਹ ਸਰਮੁਖ ਭਾਈ ਕੀ ਇਹਦੀ ਡਿਮਾਂਡ ਆ, ਕੀ ਡਿਟੇਲ ਆ?
ਸੰਧੂ ਸਾਹਿਬ ਇਹ ਵੀ ਇੱਕ ਹਫ਼ਤੇ ਦੀ ਕੱਚੀ ਹੈ ਜੀ, ਇੱਕ ਹਫ਼ਤੇ ਦੇ ਅੰਦਰ ਬਾਹਰ ਆ ਸੂਪਣੇ ਵੀ ਪੂਰੀ ਠੰਡੀ ਸੀਲ ਆ। ਬਾਕੀ ਹੱਥੀ ਮੁੱਠੀ ਥਾਣੇ।
ਲਓ ਵੀ ਇਹ ਵੀ ਇੱਕ ਹਫਤਾ 1 ਵੀਕ ਹਜੇ ਸਵਾ ਇਹਦਾ ਵੀ ਪੈਂਡਿੰਗ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਦੂਜੇ ਸੂਏ ਸੰਧੂ ਸਾਹਿਬ ਆਪਣੇ ਕੋਲ।
ਹੈ ਇਹ ਵੀ ਦੂਜੇ ਸੂਬੇ ਹੀ ਹੈ। ਠੀਕ ਹੈ ਵੀਰੇ।
ਹਾਂਜੀ,
ਲਓ ਵੀ ਹੈ ਇਹ ਵੀ ਦੂਜੇ ਸੂਬੇ ਆ, ਇੱਕ ਹਫਤੇ ਦਾ ਅਜੇ ਸਮਾਂ ਇਹਦਾ ਵੀ ਬਾਕੀ ਆ, ਠੀਕ ਆ ਜੀ। ਤੇ ਫੇਸ ਕੁਆਲਿਟੀ ਤੁਸੀਂ ਵੇਖੋ, ਕ੍ਰੋਸ ਅੰਗ ਦੇ ਵਿੱਚ ਇਹ ਵੀ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਥਣ ਵੇਖੋ ਤੁਸੀਂ ਕਰਮਾਂ ਵਾਲੀ ਨੂੰ, ਠੀਕ ਆ ਜੀ, ਮੁੱਠੀ ਮੁੱਠੀ ਦੂਹਰਾ ਥਣ ਲੱਗਾ। ਸੋ ਪਸਮ ਪੁਸਮ ਕੇ ਥਣ ਹੋਰ ਵੀ ਬੜੀ ਸੋਹਣੀ ਕੁਆਲਿਟੀ ਦੇ ਵਿੱਚ ਸਾਹਮਣੇ ਹੋ ਜਾਊਗਾ।
ਬਾਕੀ ਇਹ ਵੀ ਸੀਲ ਠੰਡੀ ਉਹੋ ਜਿਹੀ ਨਹੀਂ ਹੈ ਵੀ ਜਿੱਥੇ ਮਰਜ਼ੀ।
ਹਾਂ, ਸੋ ਚਾਰੇ ਥਣ, ਇੱਕ ਮਾੜਾ ਪਿੱਛੇ ਬੱਚਾ ਜਿਹਾ ਲੱਗਾ, ਦੱਸਣਾ ਆਪਣਾ ਚਲੋ ਫਰਜ਼ ਬਣਦਾ, ਬਾਅਦ ਵਿੱਚ ਕਈ ਵਾਰ ਵੀਰ ਇੱਥੇ ਆਣ ਕੇ ਕਹਿੰਦੇ ਆ ਵੀ ਦੱਸਿਆ ਨਹੀਂ, ਹਨਾ।
ਹਾਂਜੀ ਹਾਂਜੀ, ਬਾਕੀ ਨਾ ਸੰਧੂ ਸਾਹਿਬ ਆਪਾਂ ਉਹਨੂੰ ਚਲਾ ਕੇ ਵੇਖਿਆ ਤੇ ਨਾ ਉਹ ਚੱਲਦਾ ਹੀ ਹੋਣਾ ਵਾ। ਇਹਦੇ ਆਮ ਹੀ ਤੁਹਾਨੂੰ ਪਤਾ ਵਹਿੜਾਂ ਨਾਰਮਲ ਆਮ ਹੀ ਲੱਗੇ ਹੁੰਦੇ ਆ।
ਹਾਂ, ਫੋਟਾ ਬੱਚੇ ਬੁੱਚੇ ਨਾਰਮਲ ਲੱਗੇ ਹੁੰਦੇ ਆ।
ਹਾਂਜੀ ਹਾਂਜੀ,
ਚਲੋ ਬਾਕੀ ਝੋਲਾ ਝਾਲਾ ਥੱਲੇ ਦੋਸਤੋ ਵੈੜ ਦਾ ਚੰਗਾ, ਠੀਕ ਆ ਜੀ, ਝੋਲੀ ਚੰਗੀ ਆ।
ਦੁੱਧ ਸੰਧੂ ਸਾਹਿਬ ਇਹ ਵੀ ਮਗਰ ਪਿੱਛੇ ਦੱਸਿਆ ਨਾ 14-15 ਲੀਟਰ।
ਠੀਕ ਆ ਜੀ।
ਹਾਂਜੀ, ਤੁਹਾਨੂੰ ਪਤਾ ਏਡੀ ਵੈੜ 14-15 ਲੀਟਰ ਆਂਦਾ ਵੀ ਕੀ ਆ,
ਵੀ ਆਪਾਂ ਜਾਇਜ਼ ਤੋਂ ਜਾਇਜ਼ ਵੀ ਗੱਲ ਕਰੀਏ ਤੇ ਇੰਨਾ ਦੁੱਧ ਕੀ ਆਂਦਾ ਹਨਾ।
ਆਂਦਾ ਵੀ ਕੀ ਆ। ਬਾਕੀ ਗਰਮੀ ਰੁੱਤ ਆਉਂਦੀ, ਗਰਮੀ ਰੁੱਤ ਦੇ ਹਿਸਾਬ ਨਾਲ ਚੱਲਣ ਵਾਲੀਆਂ ਵਧੀਆ।
ਆਹਾ, ਬਿਲਕੁਲ ਜੀ ਬਿਲਕੁਲ। ਸੋ ਕ੍ਰੋਸ ਅੰਗ ਦੇ ਵਿੱਚ ਜਿਹੜੀਆਂ ਦੋਸਤੋ ਬਿਲਕੁਲ ਗਰਮੀ ਭਰ ਮੌਜਾਂ ਬਣਾ ਛੱਡਣੀਆਂ ਵਹਿੜਾਂ ਨੇ।
ਹਾਂਜੀ ਹਾਂਜੀ ਹਾਂਜੀ,
ਇਧਰੋਂ ਤੁਹਾਨੂੰ ਫੇਰ ਵਿਖਾ ਦਈਏ ਆਪਾਂ ਬਹਿਣੀ ਵਾਲੇ ਪਾਸਿਓਂ। ਆਹ ਵੇਖੋ ਜੀ, ਤੇ ਬਿਲਕੁਲ ਗੋੜਨੀ ਲਾ ਕੇ ਬੈਠ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਕਰੀ ਚੱਲੇ, ਠੀਕ ਆ ਜੀ।
ਜਿੱਥੇ ਮਰਜ਼ੀ ਡੱਕ ਕੇ।
ਬਹੁਤ ਸੋਹਣੀ ਆ, ਥਣ ਥੁਣ ਬਹੁਤ ਚੰਗਾ ਲੱਗਾ ਵੱਛੀ ਨੂੰ, ਮੁੱਠੀ ਮੁੱਠੀ ਥਣ ਆ। ਹਾਈਟ ਦੀ ਜੇਕਰ ਗੱਲ ਕਰ ਲਈਏ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਵੱਡੀਆਂ ਦੇ ਵਿੱਚ ਵੀ ਨਜ਼ਰ ਆਉਂਦੀ ਆ, ਪਰ ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ। 7 ਕੁ ਦਿਨ ਹਜੇ ਆਰਾਮ ਨਾਲ ਕੱਢ ਜਾਂਦੇ ਆ ਵੈੜ ਤੇ ਦੂਜਾ ਸੂਆ ਸੂੰਦੀ ਆ।
ਆਹ ਦੇਖੋ ਜੀ।
ਐ ਪੂਰੇ ਠੰਡੀਆਂ ਸੀਲ ਆ, ਉਹੋ ਜਿਹੀਆਂ ਨਹੀਂ ਇਹ।
ਹਾਂ, ਲੈ ਵੀ ਸਰਮੁੱਖ ਬਾਈ, ਇਹਦੀ ਡਿਮਾਂਡ ਦੱਸ ਭਰਾ, ਕੀ ਕਰਦੇ ਐਂਡ ਤੋਂ ਐਂਡ ਕੀ ਡਿਮਾਂਡ ਰਹੂਗੀ, ਲੈਣ ਦੇਣ ਕੀ ਕਰਾਂਗੇ ਇਹਦਾ?
ਮੁੱਲ ਤੇ ਸੰਧੂ ਸਾਹਿਬ ਇਹ ਵੀ ਆਂਦੀ 52 55 ਕਰ ਲਓ, ਇਹ ਵੀ ਦੇ ਦਈਏ 50 ਦੀ ਘਰ ਦੀ।
ਹਾਂ, 50 ਦੀ
ਹੋਰ
ਪੂਰੀ ਲੈਸ ਲੂਸ ਕਰਕੇ ਦਈਏ ਕਿ
ਸੰਧੂ ਸਾਹਿਬ ਜਾਣਦੇ ਹੋਏ ਫਿਰ 45, 5000 ਦੀ ਛੋਟ ਚੱਲਣ ਦੋ,
ਅੱਜ ਫਿਰ 5-5 ਹਜ਼ਾਰ ਦੀ ਗੱਫੇ ਮੋਟੇ ਅੱਜ ਫਿਰ ਛੋਟਾਂ ਦੇ ਵੀ ਹੈ।
5 5 ਚੱਲਣ ਦੋ ਫਿਰ। ਹਾਂਜੀ ਹਾਂਜੀ, ਜਾਣ ਦੋ 45 ਦੀ।
ਚਲੋ ਇਸੇ ਤਰ੍ਹਾਂ ਹੀ ਆ, 45 ਦੀ ਦੇ ਦਈਏ,
ਕੋਈ ਨਹੀਂ ਆਏਗਾ ਭੈਣ ਭਰਾ ਫੇਰ ਮਾਨਤਾ ਕਰਾਂਗੇ, ਇਹਦੀ ਗੱਲ ਹੀ ਵੀ ਆ।
ਵੀ ਕੋਈ ਢਿੱਲ ਨਹੀਂ ਹੈਗੀ।
ਹਾਂਜੀ ਹਾਂਜੀ,
ਲਓ ਵੀ ਆਏ ਗਏ ਤਾਂ ਫਿਰ ਵੀ ਮਾਨਤਾਨ ਹੋ ਜਾਊਗਾ। 45,000 ਰੁਪਈਆ ਜਿਹੜਾ ਲੈਣ ਦੇਣਾ। ਸੋ 50,000 ਦੀ ਡਿਮਾਂਡ ਆ। ਬਾਕੀ ਥਣ ਇੱਕ ਵਾਰੀ ਤੁਹਾਨੂੰ ਫਿਰ ਲਾ ਕੇ ਵਿਖਾ ਦਈਏ। ਆਹ ਕਰੋ ਚੈੱਕ,
ਪੂਰਾ ਅੱਛੀ ਪਿੱਛੇ ਥਾਂ।
ਬਹੁਤ ਵਧੀਆ। ਇਸ ਤੋਂ ਬਾਅਦ ਇੱਧਰ ਇੱਕ ਹੋਰ ਜਿਹੜੀ ਆਪਾਂ ਤੁਹਾਨੂੰ ਗੱਬਣ ਵਹਿੜ ਦਿਖਾ ਦਿੰਦੇ ਆ, ਠੀਕ ਹੈ ਜੀ।
ਸੰਧੂ ਸਾਹਿਬ ਇਹ ਵੀ ਦੂਜਾ ਸੂਆ ਜੇ,
ਲੈ ਤੋਹਫੇ ਤੇ ਤੋਹਫਾ ਹੀ ਅੱਜ ਫਿਰ ਹੈ।
ਇਹ ਵੀ ਪੂਰੀਆਂ ਠੰਡੀਆਂ। ਹਾਂਜੀ, ਤੋਹਫੇ ਲਿਆਂਦੇ ਪਰ ਲਿਆਂਦੇ ਆਪਾਂ ਠੰਡੇ ਹੀ ਆ।
ਆਹ ਵੇਖੋ,
ਹੁਣ ਗਾਂ ਗਰਮੀ ਰੁੱਤ ਆਉਂਦੀ ਫਿਰ ਫਰਿੱਜਾਂ ਤੁਹਾਨੂੰ ਪਤਾ ਚੱਲਣੀਆਂ ਉਹਨਾਂ ਹਿਸਾਬ ਨਾਲ, ਫਰਿੱਜਾਂ ਹੀ ਆ ਹਿਸਾਬ ਨਾਲ ਹੁਣ।
ਇਹ ਫਰਿੱਜਾਂ ਹੀ ਆ ਕਰਮ ਵਾਲੀ, ਠੀਕ ਆ ਜੀ। ਸੋ ਫਰਿੱਜਾਂ ਹੀ ਆ, ਕਿੱਧਰੇ ਵਰਲਪੂਲ ਦੀ, ਕਿੱਧਰ ਗੋਦਰੇਜ ਦੀ, ਕਿੱਧਰੇ ਹੈ ਸੈਮਸੰਗ ਦੀ ਤੇ ਕਿੱਧਰੇ LG ਦੀ।
ਹਾਂਜੀ ਹਾਂਜੀ ਹਾਂਜੀ, ਇਹ ਦੁੱਧ ਦੀਆਂ ਫਰਿੱਜਾਂ ਤੇ ਵੈਸੇ ਵੀ ਠੰਡੀਆਂ, ਉਦਾਂ ਵੀ ਫਰਿੱਜਾਂ ਹੀ ਆ ਹਿਸਾਬ ਨਾਲ ਇਹ।
ਹਾਂ ਠੀਕ ਆ।
ਹਾਂਜੀ ਹਾਂਜੀ
ਲਓ ਵੀ ਆਇਆ ਧੀਰੀਆਂ ਨੇ ਕਰਮਾਂ ਵਾਲੀਆਂ, ਠੀਕ ਆ ਜੀ, ਠੰਡੀਆਂ ਨੇ, ਸੀਲ ਸਲਾਗਾ। ਸੋ ਬੱਚਾ ਬੈਠ ਕੇ ਵੀ ਚੁਵਾਈ ਕਰ ਸਕਦਾ ਵੀ ਇਹੋ ਜਿਹੇ ਪਸ਼ੂ ਆ, ਠੰਡੇ ਧੀਰੇ ਸੀਲ ਸਲੱਗ। ਦੂਜਾ ਸੂਆ ਇਹ ਵੀ ਵੈੜ ਸੁੰਦੀ ਆ ਤੇ ਦਿਨ ਇਹਦੇ ਵੀ ਤਕਰੀਬਨ ਓਨੇ ਕੁ ਮੰਨ ਲਿਆ ਜੀ, ਹਫਤਾ 6 ਦਿਨ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਹਫਤਾ ਹੀ ਹਫਤਾ ਕੱਚੀ ਹੈ ਜੀ ਇਹ ਵੀ, ਇੱਕ ਹਫਤੇ ਤੱਕ ਐ, ਇੱਕ ਹਫਤੇ ਬੋਲਾ ਖਵਾ ਦੂਗੀ ਇਹ,
ਹਫਤਾ ਹਫਤਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਆਹ ਵੀ ਉਹਦਾ ਵੀ ਜਿਵੇਂ ਬਿਲਕੁਲ ਚਮਚਾ ਮਰਵਾ ਦੂਗੀ ਹੈ।
ਇੱਕ ਹਫਤੇ ਮੈਂ ਪੂਰਾ ਦੇ।
ਆ ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਆਲ ਰਾਊਂਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ। ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਵੇਖੋ ਜੀ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ ਆ, ਬਾਕੀ ਸਾਫ ਸੁਥਰਾ ਲੇਵਾ ਤੇ ਢਾਂਚੇ ਢੂੰਚੇ ਦੀ ਵੈੜ ਚੰਗੀ ਆ, ਠੀਕ ਆ ਜੀ।
ਹਾਂਜੀ, ਇਹ ਨਾਰਮਲ ਜਿਹਾ ਸਿੰਗ ਫੁੱਟਿਆ ਜਿਹੜਾ ਫੋਰ ਜੀ ਹਵੇਲਦੀ ਆ।
ਹਾਂ, ਫੋਰ ਜੀ ਹੈਗੀ ਆ, ਜਿਵੇਂ ਮੀਣੀ ਹੁੰਦੀ ਆ।
ਹਾਂਜੀ ਹਾਂਜੀ, ਇਹ ਵੀ ਠਾਣ ਹੋਇਆ, ਕੋਈ ਇਹ ਨਹੀਂ ਵੀ ਸਿੱਧਾ ਨਹੀਂ ਕਦੇ ਵੀ, ਫੋੜ ਫੁੱਟੀ ਹੈ।
ਹਾਂ ਹਾਂ, ਬਾਕੀ ਹੈ ਠੰਡੀ ਆ, ਕਿਹੜਾ ਮਾਰਨ ਮਰਾਉਣ ਵਾਲੀ ਵਿਚਾਰੀ।
ਠੰਡੀ ਹੈ, ਠੰਡੀ ਹੈ, ਜਿੱਥੇ ਮਰਜੀ ਇਹਨੂੰ ਵੀ ਕੋਈ ਚੱਕਰ ਹੀ ਨਹੀਂ।
ਹਾਂ ਲਓ ਵੀ ਠੀਕ ਆ ਜੀ। ਸੋ ਕੋਈ ਕਿਸੇ ਰਕਮ ਦੀ ਗਰਮਾਈ ਨਹੀਂ ਹੈਗੀ ਕਰਮਾਂ ਵਾਲੀ, ਬਿਲਕੁਲ ਨਰਮ ਵਹਿੜਾਂ ਨੇ ਸੁਭਾਵਿਕ ਤੌਰ ਤੇ ਵੇਖ ਲਈਏ। ਬਾਕੀ ਵੀ ਤੁਸੀਂ ਵੇਖੋਗੇ ਦੋਸਤੋ, ਤੋਰੇ ਤਾਰੇ ਤੋਂ ਵੀ ਬੜੀਆਂ ਠੰਡੀਆਂ ਧੀਰੀਆਂ ਨੇ, ਮਰਜ਼ੀ ਨਾਲ ਤੁਰਦੀਆਂ ਨੇ, ਠੀਕ ਆ ਜੀ। ਆਹ ਵੇਖੋ, ਸੋ ਟਿੱਪ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰ ਲਿਓ, ਆਪਦੀ ਅੱਗੋਂ ਸਰਮੁੱਖ ਸਿੰਘ ਉਹਨਾਂ ਨੇ ਕਰਕੇ ਲੈ ਕੇ ਆਂਦੀ ਆ।
ਆਪਾਂ ਸਾਨੂੰ ਸਭ ਟਿੱਪ ਕੇ ਲੈਂਦੀਆਂ ਆਪਦੀਆਂ ਵੀ ਆਪਦੀਆਂ, ਤੁਸੀਂ ਭਰਾ ਕੇ ਵੀ ਮੈਂ ਜਿਹੜਾ ਵੀ ਆਂਦਾ ਟਿੱਪ ਕੇ ਤਸੱਲੀ ਕਰੇ, ਜਿਹੜੀ ਸੂਈ ਸਵਾਈ ਉਹ ਚੋ ਗਿਆ, ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰੇ, ਨਾ ਲਾਮਾ ਦੇਣਾ ਬਣਦਾ ਤੇ ਨਾ ਲੈਣਾ ਹੀ ਬਣਦਾ।
ਆਹ ਆ ਬਸ ਬਸ ਜੀ, ਬਸ ਬਸ। ਲੈ ਵੀ ਸਰਮੁੱਖ ਵੀਰੇ ਆ ਤੋਰ ਲਾ। ਵੱਛੀ ਦੋਸਤੋ ਵੈੜ ਇਹ ਵੀ ਚੰਗੀ ਹੈ, ਠੀਕ ਹੈ ਜੀ। ਬਾਕੀ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ। ਸੋ ਜਿਵੇਂ ਜਿਵੇਂ ਸਮਾਂ ਇਹਦਾ ਨੇੜੇ ਆਊਗਾ, ਉਵੇਂ ਉਵੇਂ ਬਣ ਬਣ ਕਮਲੀ ਹੋਊਗੀ ਅਜੇ, ਠੀਕ ਆ। 5-7 ਦਿਨਾਂ ਦਾ ਆਈਡੀਆ ਲਾ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਓ। ਸੋ ਚੰਗੀ ਆ ਵੈੜ ਤੇ ਸਾਫ ਸੁਥਰੇ ਲੇਵੇ ਆ, ਬਾਕੀ ਰੇਟ ਬੜੇ ਜਾਇਜ਼ ਆ, ਜਿਹੜੀ ਮੇਨ ਗੱਲ ਆ, ਰੇਟ ਬੜੇ ਜਾਇਜ਼ ਆ, ਠੀਕ ਆ ਜੀ। ਸੋ ਕਿਸੇ ਭਰਾ ਨੇ ਥੋੜੇ ਪੈਸੇ ਲਾਉਣ ਦੀ ਵੀ ਸੋਚੀ ਅੱਜ ਤੇ ਬਿਲਕੁਲ ਤੁਹਾਡੇ ਫਿੱਟ ਰੇਟ ਆ।
ਬਾਕੀ ਸੰਧੂ ਸਾਹਿਬ ਆਪਾਂ ਇਹ ਨਹੀਂ ਆਂਦੇ ਇਹਨਾਂ ਦਾ ਵੀ 18 18 20 20 ਲੀਟਰ, ਨਾਰਮਲ 15 15 100 100 ਚੋ ਦੇਣਗੀਆਂ ਵਧੀਆ।
ਆ ਜਿੰਨੇ ਕੁ ਮੁੱਲ ਦੀਆਂ 15 15 14 14 ਦੁੱਧ ਭਰਾਈ ਗਈਆਂ, ਮਾੜੀਆਂ ਥੋੜੀਆਂ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਤਾਂ ਪਤਾ ਗਰਮੀ ਦੀ ਰੁੱਤ ਆਉਣ ਡਈ ਆ, ਦੁੱਧ ਨਾ ਲੱਭਣਾ ਹੈਗਾ ਜਿਹੜੇ ਹਿਸਾਬ ਨਾਲ।
ਹਾਂ ਲੈ ਵੀ ਸਰਮੁੱਖ ਵੀਰੇ, ਡਿਮਾਂਡ ਇੱਕ ਵੱਖਰੇ ਤੌਰ ਤੇ ਦੱਸ ਦੇ, ਜਿੰਨੇ ਦੀ ਦੇ ਦੇਣੀ ਉਹ ਮੁੱਲ ਇੱਕ ਕਰ ਦੇ।
ਸੰਧੂ ਸਾਹਿਬ ਮੁੱਲ ਦੇ 55,000 ਕਰਦੇ ਆ,
ਹਾਂ
ਮੈਂ ਤਾਂ 50 ਹੀ ਦੇ ਦਈਏ।
ਮੈਂ ਨਾ 50 ਛੱਡ, ਹੋਰ ਗੱਲ ਕਰ ਲਈਏ ਇਹਦੀ।
ਫਿਰ ਚੱਲਣ ਤਾਂ ਫਿਰ 5 ਹੀ ਇਹਦੀ ਛੋਟ, 45 ਚੱਲਣ ਦੇ ਵੀ।
ਇਹ 45 45 ਔਖਾ ਕਰ ਦੇਗਾ ਲੋਕ ਸਾਰੇ ਭੈਣ ਭਰਾਵਾਂ ਨੂੰ ਵੀ ਅਗਲੇ ਨੇ ਕਹਿਣਾ ਵੀ ਕਿਹੜੀ ਲਈਏ 45, ਜੇ ਗੰਨੇ ਮੋਟੇ ਪੰਜ ਇੱਕੋ ਤਰ੍ਹਾਂ ਦੇ, ਕਿਹੜਾ ਤੋੜੀਏ?
ਨਹੀਂ ਆਹੋ, ਆਪੋ ਆਪਣੇ ਜਿਹੜੀ ਜਿਹੜੀ ਪਸੰਦ ਆਊ ਆਪੇ 45 45 ਹਜ਼ਾਰ ਚੱਲਣਾ ਤੈਨੇ। ਨਹੀਂ, ਦੋ ਛੋਟੇ ਰੇਟ ਕਰ ਦਾਂਗੇ ਹੋਰ ਆਪਾਂ।
ਅੱਛਾ ਚੱਲ ਵੇਖ ਲਾ।
ਹਾਂ
ਲਓ ਵੀ ਇਹ ਵੀ 45,000 ਦੀ ਤੁਹਾਨੂੰ ਮਿਲ ਜੂਗੀ। ਬਾਕੀ ਕਿਸੇ ਪਾਸੇ ਨਹੀਂ ਕੀ ਖੁੰਝੀ ਕਰਮ ਵਾਲੀ ਆ,
ਹਾਂਜੀ, ਬਾਕੀ ਸੀਲ ਠੰਡੀ ਉਹੋ ਜਿਹੀਆਂ ਨਹੀਂ ਐ, ਵਧੀਆ ਨੋਕ ਆ, ਥਣ ਲੱਗੇ ਵਧੀਆ ਹੱਥੀ ਮੁੱਠੀ ਵਾਲੇ, ਸੀਲ ਠੰਡੀਆਂ ਪੂਰੀਆਂ।
ਬਹੁਤ ਵਧੀਆ। ਲਓ ਵੀ 45 45,000 ਦੀਆਂ ਤਿੰਨੇ ਵਹਿੜਾਂ ਕਰਤੀਆਂ ਨੇ। ਜਿਹੜੀ ਵੀ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਤੇ ਕਿੰਤੂ ਪਰੰਤੂ ਚ ਨਾ ਪਿਓ ਜੇ, ਉਹਦੇ ਬਾਰੇ ਗੱਲਬਾਤ ਕਰ ਲਿਓ। ਰੇਟ ਇੱਕ ਆ, ਬਾਕੀ ਮਾਣ ਤਾਨ ਫਿਰ ਵੀ ਇੱਥੇ ਆਏਗਾ ਇਹਦਾ ਕੋਈ 100 200 ਇੱਧਰ ਉੱਧਰ ਸੱਜੇ ਖੱਬੇ ਕਰ ਦਿੱਤਾ ਜਾਊਗਾ। ਲੈ ਵੀ ਸਰਮੁਖ ਬਾਈ, ਆ ਜਿਹੜੀ ਵਹਿੜ ਆਪਣੇ ਕੋਲ ਆ ਗਈ, ਇਹ ਵੀ ਗੱਭਣ।
ਇਹ ਸੰਧੂ ਸਾਹਿਬ ਇਹ ਵੀ ਗੱਭਣ ਹੈ ਜੀ, ਇਹ 8 ਤੋਂ 10 ਦਿਨ ਜੀ।
ਲੈ ਵੀ ਰੰਗ ਜਿਹੜਾ ਦੋਸਤੋ ਇਹਦਾ ਬਦਾਮੀ ਰੰਗ ਆ ਬਿਲਕੁਲ, ਆਪਾਂ ਗੱਲ ਕਰੀਏ ਜਿਵੇਂ ਬਿਲਕੁਲ ਬਦਾਮ ਦੀ ਉਤਲੀ ਛਿਲਕ ਹੁੰਦਾ ਨਾ, ਉਹੋ ਜਿਹਾ ਰੰਗ ਆ ਕਰਮ ਵਾਲੀ ਦਾ, ਤੇ ਜਰਸੀ ਦਾ ਕ੍ਰੋਸ ਆ ਗਈ ਵਹਿੜ।
ਹਾਂਜੀ, ਜਰਸੀ ਦਾ ਤੇ ਸ਼ਾਹੀ ਦਾ ਕ੍ਰਾਸ ਜਿਹਾ ਜਾਂਦਾ ਜੀ। ਹਾਂਜੀ ਹਾਂਜੀ।
ਇਹ ਸੂਆ ਫਿਰ ਸਰਮੁਖ ਕਿੰਨਵਾਂ ਵੀਰ?
ਸੰਧੂ ਸਾਹਿਬ ਆਪਾਂ ਦੂਜਾ ਮੰਨ ਕੇ ਲਿਆਂਦੀ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਇਹ ਵੀ ਠੰਡੀ ਜੇ, ਉਹੋ ਜਿਹੀ ਨਹੀਂ ਹੈਗੀ ਇਹ ਵੀ।
ਲੈ ਵੀ
ਆ
ਲਓ ਜੀ, ਸੂਆ ਮੇਰਾ ਭਰਾ ਕੋਈ ਦੂਜਾ ਮੰਨ ਕੇ ਆਹ ਵੇਖੋ ਜੀ।
ਹਾਂਜੀ ਹਾਂਜੀ, ਬਾਕੀ ਥਣ ਥੁਣ ਇਹਦਾ ਵੀ ਐ ਵਧੀਆ ਹੱਥੀ ਮੁੱਠੀ ਵਾਲਾ ਜੀ।
ਸੋ ਲੜਾ ਲੁੜਾ ਕਾਫੀ ਆ ਤੇ ਇਹ ਵੀ ਤਕਰੀਬਨ ਅਜੇ 8-7 ਕੁ ਦਿਨ, ਇੱਕ ਅੰਦਾਜ਼ਾ ਹੀ ਹੈ ਵੀ ਕਿਲੋ ਖੰਡ, 1.5 ਕਿਲੋ, 2 ਕਿਲੋ ਖੰਡ ਲਾਇਆ ਕਰਮ ਵਾਲੀ ਨੇ।
ਹਾਂਜੀ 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 ਹਾਂਜੀ, 8 ਤੋਂ 10 ਦਿਨ।
ਤੇ ਬਾਕੀ ਅੰਦਾਜ਼ਾ ਹੀ ਹੈ ਵੀ 8 ਤੋਂ 10 ਕੁ ਦਿਨ ਅਜੇ ਸਹੀ ਅਜੇ ਲੈ ਜਾਣੇ ਨੇ।
ਹਾਂਜੀ ਹਾਂਜੀ
ਆਹ ਵੇਖੋ ਜੀ, ਕੱਦ ਵੀ ਜਿੱਡਾ ਆਪਾਂ ਨਾਰਮਲ ਇੱਕ ਜਰਸੀ ਵਹਿੜਾ ਦੇਖਦੇ ਓਡਾ ਕੁ ਕੱਦ ਇਸ ਵਹਿੜ ਦਾ ਹੈਗਾ।
ਹਾਂਜੀ ਹਾਂਜੀ, ਨਾਰਮਲ ਕਰਦੇ ਆ, ਕੋਈ ਬਹੁਤਾ ਵੱਡਾ ਨਹੀਂ ਜੀ, ਬਹੁਤਾ ਛੋਟਾ ਨਹੀਂ ਜੀ।
ਆਹ ਦੇਖੋ ਜੀ, ਠੀਕ ਆ।
ਐਵੇਂ ਕਿਸੇ ਵੇਲੇ ਕੋਈ ਵੀਰ ਆਖਦਾ ਲੈ ਸਾਨੂੰ ਕੱਦ ਵੱਡਾ ਦੱਸਿਆ ਇਹ।
ਆਹ ਵੇਖੋ ਤੁਸੀਂ, ਠੀਕ ਆ ਜੀ।
ਆਈ ਇਹ ਡਰਦੀ ਥੋੜਾ ਜਿਹਾ ਹੈਗੀ, ਇਹ ਵੀ ਠੰਡੀ ਸੀਲ ਆ, ਉਹੋ ਜਿਹੀ ਨਹੀਂ ਹੈ।
ਆਹ ਬਾਕੀ ਕੋਈ ਲੱਤ ਛੜ ਵਾਲੇ ਪਸ਼ੂ ਨਹੀਂ ਗੇ, ਗੱਲ ਇਹ ਆ ਹੈ ਠੰਡੇ ਧੀਰੇ ਆ।
ਨਹੀਂ ਜੀ ਨਹੀਂ, ਉਹੋ ਜਿਹੀ ਨਹੀਂ ਵੀ, ਐ ਠੰਡੀ ਸੀਲ ਵੇਲੋ ਤਾਂ ਸਾਹਮਣੇ ਹੀ ਆ।
ਠੀਕ ਆ ਫਿਰ, ਲਓ ਵੀ ਠੀਕ ਆ ਜੀ। ਸੋ ਵੱਛੀਆਂ ਬਿਲਕੁਲ ਪਰਫੈਕਟ ਜਾਇਜ਼ ਰੇਟਾਂ ਦੇ ਉੱਪਰ ਆ। ਦੁੱਧ ਕਰਮਾਂ ਵਾਲੀਆਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ, 15 14 15 14 ਲੀਟਰ ਵਾਲੀਆਂ ਹੀ ਹੈਗੀਆਂ ਨੇ। 15 14 ਲੀਟਰ ਵੀ ਬਹੁਤ ਆ ਜੇਕਰ ਇੰਨੇ ਰੇਟ ਦੀ ਆਪਾਂ ਨੂੰ ਮਿਲਦੀ ਪਈ ਆ, ਠੀਕ ਆ ਜੀ।
ਹਾਂਜੀ ਹਾਂਜੀ,
ਆਹ ਦੇਖੋ,
ਇਹ ਸੰਧੂ ਸਾਹਿਬ ਮਾਲ ਆ ਥੋੜਾ ਨਵਾਂ ਤੇ ਕੈਮਰੇ ਤੋਂ ਡਰਦਾ ਥੋੜਾ ਜਿਹਾ, ਬਾਕੀ ਠੰਡੀਆਂ ਉਹੋ ਜਿਹੀਆਂ ਨਹੀਂ ਇਹ, ਲੱਤ ਛਾੜ ਵਾਲੀਆਂ ਨਹੀਂ ਆ।
ਆਹ ਠੀਕ ਆ ਜੀ। ਲਓ ਜੀ, ਸਾਫ ਸੁਥਰਾ ਵੀ ਐਨੀਮਲ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਦੂਜੇ ਸੂਏ ਇਹ ਗੱਭਣ 5 7 8 ਦੇ 10 ਦਿਨਾਂ ਤੱਕ ਇਹ ਵੀ ਕਰਮਾਂ ਵਾਲੀ ਆਈ ਖਲੋਤੀ ਆ। ਸੋ ਵੱਛੀ ਦੇ ਥਣ ਥੁਣ ਚੰਗੇ ਆ, ਠੀਕ ਆ ਜੀ। ਬਾਕੀ ਸੋ ਤੁਹਾਡੇ ਸਾਹਮਣੇ ਸਾਰਾ ਕੁਝ। ਲੈ ਵੀ ਸਰਮੁਖ, ਦੱਸ ਵੀਰ ਇਹਦਾ ਰੇਟ ਕੀ ਕਰਦਾ ਫਿਰ?
ਸੰਧੂ ਸਾਹਿਬ ਮੁੱਲ ਤੇ ਇਹਦਾ ਕਰਦੇ 45,000, ਦੇ ਦੀ 40 ਦੀ।
ਆਹ 40 ਦੀ।
ਹਾਂਜੀ,
ਹੁਣ ਇਹਦੇ 'ਚ ਵੀ ਕੱਢ ਦਈਏ ਪੂਰਾ ਲਾਂਭੇ ਵਾਲੀ ਗੱਲ ਵੀ ਛੱਡ ਹੀ ਨਾ।
ਚੱਲਣ ਤਾਂ ਫਿਰ ਇਹਦੀ 8,000 ਹੀ ਛੋਟ ਚੱਲਣ ਦਾ, ਅੱਗੇ 5 5 ਕੀਤੀ ਕਿ 8 ਕਰ ਦੇਣੀ ਆਪਾਂ ਚੋਂ।
8000 ਹੀ ਛਾਲ ਮਾਰ ਦਈਏ, 40 32।
ਹਾਂ, 32,000 ਦੀ ਦੇ ਦਾਂਗੇ ਆਪਾਂ।
ਲੈ ਵੀ 32 32,000 ਦੀ ਚੱਕੋ।
ਹਾਂਜੀ ਹਾਂਜੀ, ਕਰਦਾ ਕੋਈ ਨੀ ਮਾਨਤਾਨ ਹੋਰ ਮੌਕੇ ਤੇ। ਹਾਂਜੀ
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ 32,000 ਦਾ ਨਗ ਫੜ ਦੋ ਫੜ ਦੋ ਤੇ ਮੇਲਾ ਲੁੱਟਣ ਵਾਲੀ ਗੱਲਬਾਤ ਹੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਸੋ ਜਾਇਜ਼, ਬਿਲਕੁਲ ਵਾਜਬ ਜਾਇਜ਼ ਰੇਟ ਆ।
ਸੋ 32,000 ਦਾ ਨਗ ਮਿਲ ਜੂਗਾ। 5-7 ਕੁ ਦਿਨ ਚਲੋ ਕਿਸੇ ਭਰਾ ਨੇ ਸਾਂਭਣੀ ਸੂਤਣੀ ਆ।
ਹਾਂਜੀ ਹਾਂਜੀ ਹਾਂਜੀ।
ਉਹ ਹਿਸਾਬ ਨਾਲ ਅੱਜ ਤੁਹਾਨੂੰ ਬੜੇ ਬੜੇ ਜਾਇਜ਼ ਕੋਈ 2-4 ਰੁਪਈਏ ਸਸਤੀ ਮਿਲਦੀ ਪਈ ਆ। ਸੋ ਤਿਆਰੀ ਤੇ ਮੇਰਾ ਭਰਾ ਚਲੋ ਕੋਈ ਕਿਸੇ ਨੇ ਵੇਚਣ ਵਾਸਤੇ ਵੀ ਖੜਨੀ ਆ ਤੇ ਦੋ ਪੈਸੇ ਤੁਸੀਂ ਪ੍ਰੋਫਿਟ ਵੀ ਕੱਢ ਸਕਦੇ ਜੇ ਬਿਲਕੁਲ ਤਿਆਰੀ ਤੇ। ਇੱਧਰ ਇੱਕ ਤੁਹਾਨੂੰ ਬਾਹਰ ਗਾਂ ਆਪਾਂ ਦਿਖਾ ਦਿੰਨੇ ਆ, ਇਹ ਸੂਈ ਸਵਾਈ ਆ ਤੇ ਇਹ ਸਰਮੁਖ ਸੂਆ ਕਿੰਨਵਾਂ ਹੋਊਗੀ ਵੀਰ?
ਸੰਧੂ ਸਾਹਿਬ ਕੋ ਦੂਜਾ ਮੰਨ ਲੈ, ਕੋ ਤੀਜਾ ਮੰਨ ਲੈ, ਲਿੱਸੀ ਫਿੱਕੀ ਆ।
ਅੱਛਾ।
ਆਈ ਉਹ ਜੇ ਕਰਵਾ ਕੱਲ ਦੀ ਸੂਈ ਜੇ।
ਅੱਛਾ।
ਇਹਦੇ ਸਟਾਰਟਿੰਗ 10 ਲੀਟਰ ਬੋਲੇ ਤੋਂ ਕੀਤੀ ਜੇ।
ਅੱਜ ਕਿੰਨਵਾਂ ਦਿਨ ਸੂਈ ਨੂੰ?
ਇਹ ਕੱਲ ਦੀ ਸੂਈ ਜੇ, ਅੱਜ ਦੂਜਾ ਦਿਨ ਆ।
ਮਗਰ ਵੱਛੀ ਆ।
ਮਗਰ ਵੱਛੀ ਆ ਜੀ।
ਲਓ ਜੀ, ਆ ਵੱਛੀ ਆ, ਨਾੜੂ ਨਾਲ ਆ ਬੱਚੇ ਦੇ। ਕੋਈ ਕੱਲ ਪਰਸੋਂ ਅੱਜ ਤੀਜਾ ਕੁ ਦਿਨ ਮੰਨ ਲਏ ਮੇਰਾ ਭਰਾ ਵੀ ਤੀਜੇ ਕੁ ਦਿਨ ਦੇ ਵਿੱਚ ਪੈਰ ਪੈ ਗਿਆ ਤੇ ਗਾਂ ਤਕਰੀਬਨ ਕੋਈ ਤੀਜਾ ਸੂਆ ਮੰਨ ਲਏ, ਬਾਕੀ ਆਪਦੀ ਸਮਝ ਵੇਖ ਲਿਆ ਜੇ। ਵੈਸੇ ਥੋੜੇ ਲਿੱਸੇਪਨ ਦੇ ਵਿੱਚ ਵੀ ਕਹਿ ਸਕਦੇ, ਬਾਕੀ ਚਲੋ ਸੂ ਸੁਭਾਅ ਦੇ ਵਿੱਚ ਵੀ ਆ, ਕਿਉਂ ਅੱਜ ਤੀਜਾ ਕੁ ਦਿਨ ਆ ਸੂਈ ਨੂੰ। ਤੇ ਬੋਲਾ ਬੂਲਾ ਸਰਮੁਖ ਕਿੰਨਾ ਕੁ ਨੋਟ ਕੀਤਾ ਵੀਰ?
ਸੰਧੂ ਸਾਹਿਬ 10 ਲੀਟਰ ਬੋਲਾ ਜੀ ਜਿਹੜਾ।
10 ਲੀਟਰ। ਚੋਣ ਚਵਾ ਦੀ ਚੰਗੀ ਸਾਫ ਆ।
10 10 ਤੋਂ ਬਾਅਦ ਇੱਕ ਨੰਬਰ ਹੈ ਜੀ ਸੰਧੂ ਸਾਹਿਬ, ਵੰਗਾ ਪਾ ਕੇ ਬੱਚਾ ਛੱਡ ਕੇ ਬਹਿਣਾ ਆਰਾਮ ਨਾਲ, ਕੋਈ ਲੱਤ ਛੱਡ ਨਹੀਂ।
ਚਲੋ ਠੀਕ ਆ ਜੀ, ਠੀਕ ਆ। ਵੈਸੇ ਦੋਸਤੋ ਥੋੜੇ ਜਿਹਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਚਲੋ ਇੱਕ ਵਾਰੀ ਸੂ ਸੁਭਾਅ ਦੇ ਵਿੱਚ ਵੀ ਪਸ਼ੂ ਮੰਨ ਲਈਦਾ ਵੀ ਜਦੋਂ ਤਹਿ ਤੂਜੀ ਲਾ ਜਾਂਦੇ ਆ ਸੂ ਸੁਭਾਅ ਕੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਉੱਪਰੋਂ ਥੋੜਾ ਜਿਹਾ ਕਿਸੇ ਭਰਾ ਨੇ ਚੰਗੀ ਖੇਚਲ ਕੀਤੀ ਹੁੰਦੀ ਤੇ ਥੋੜੀ ਹੋਰ ਰਾਜੀ ਹੋਣੀ ਸੀ, ਪਰ ਚਲੋ ਥੋੜੀ ਜਿਹੀ ਕਿਤੇ ਨਾ ਕਿਤੇ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਨਿਕਲੀ ਆ।
ਹਾਂਜੀ ਹਾਂਜੀ।
ਆਹ ਥਣ ਆ, ਠੀਕ ਆ ਜੀ, 10 ਕਿਲੋ ਇਸ ਵਕਤ ਬੌਲਾ, ਤੀਜੇ ਦਿਨ ਦੀ ਸੂਈ ਆ ਤੇ ਮਗਰ ਵੱਛੀ ਆ ਕਰਮਾਂ ਵਾਲੀ ਦੇ।
ਹਾਂਜੀ ਹਾਂਜੀ।
ਹਾਂ ਲਓ ਵੀ ਭਰਾਵੋ, ਠੀਕ ਆ ਜੀ। ਸੋ ਇੱਕੋ ਇੱਕ ਜਿਹੜਾ ਨਗ ਸੂਇਆ ਸਵਾਇਆ ਆਪਾਂ ਤੁਹਾਨੂੰ ਦਿਖਾ ਦਿੱਤਾ, ਬਾਕੀ ਵਹਿੜਾਂ ਸਾਰੀਆਂ ਗੱਭਣ ਤਿਆਰੀ ਤੇ ਆ। ਲੈ ਵੀ ਸਰਮੁਖ ਚਵਾਈ ਚੰਗੀ ਆ, ਬਾਕੀ ਬੌਲਾ ਇਹਦੇ ਥੱਲੇ 10 ਕਿਲੋ ਹੈਗਾ ਤੇ ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਲੋ ਹਰੇਕ ਨੂੰ ਆਪੋ ਆਪਣੀ ਸਮਝ ਹੁੰਦੀ ਆ, ਆਪਾਂ ਨੂੰ ਵੀ ਸਮਝ ਹੈਗੀ ਆ।
ਸੰਧੂ ਸਾਹਿਬ ਇੱਕ ਨੰਬਰ ਚਵਾਈ, ਕੋਈ ਭੂਰ ਨਹੀਂ ਛੱਟਾ ਨਹੀਂ। ਹਾਂਜੀ ਹਾਂਜੀ। ਹਾਂਜੀ।
ਆਪਾਂ ਇਹ ਨਹੀਂ ਆਂਦੇ ਵੀ ਯਾਰ ਪਤਾ ਨਹੀਂ ਕਿੰਨਾ ਚਵਾਊਗੀ, ਵੀ ਜ਼ਿਆਦਾ ਨਹੀਂ ਕਵਾਂਗੇ, ਚਲੋ ਕੋਈ 12 13 13 14 ਲੀਟਰ ਤੱਕ ਵੀ ਟੱਕਰ ਦਿੱਤੀ ਜਾਵੇ।
ਸੰਧੂ ਸਾਹਿਬ ਇਹਨੂੰ ਆਂਦਾ ਹੀ ਕੋਈ ਨਹੀਂ, ਬਾਹਰ ਪੰਜਾਬ ਸਾਈਡ 10 ਲੀਟਰ ਬੋਲ ਤੋਂ ਸਟਾਰਟਿੰਗ ਕੀਤੀ ਹੈ ਇਹਨੂੰ।
ਆ ਬਾਕੀ 5 5 6 6 ਕਿਲੋ ਜਾਂ 7 ਕਿਲੋ ਇੱਕ ਟਾਈਮ ਦਾ ਚਲੋ ਆਂਦਾ ਕੁਛ ਨਹੀਂਗਾ, ਕੋਈ ਚੰਗੀ ਸੇਵਾ।
12 13 ਕਿਲੋ ਨਾਰਮਲ, 13 14 ਕਿਲੋ ਚਵਾ ਦੇਣਾ ਨਾਰਮਲ ਸੇਵਾ ਦੇ ਦੇ।
ਹਾਂ 13 14 13 14 ਕਿਲੋ।
ਆਈ ਹੋ ਜੇ ਕਹੇ ਜੇ ਕਿ ਸਾਂਭਲ ਥਾਂ ਚਲੇ ਗਈ ਤੇ ਆਪ ਸਾਢੇ 14 15 ਮੱਥਾ ਲਾ ਜਾਣਾ ਨੇ ਆਰਾਮ ਨਾਲ।
ਤੇ ਇਹ ਸਰਮੁਖ ਸਾਹਿਬ ਦੇਣੀ ਕਿੰਨੇ ਦੀ ਅੱਜ?
ਸੰਧੂ ਸਾਹਿਬ ਮੁੱਲ ਤੇ ਇਹਦਾ ਵੀ ਮੈਂ ਨਾ 45 ਕਰਦੇ ਆ, ਪਰ ਇਹ ਲਿੱਸੀ ਫਿੱਕੀ ਆ, ਦੇ ਦਈਏ 40 ਦੀ ਇਹ ਵੀ।
ਹਾਂ 40 ਦੀ। ਮਜ਼ਾਕ ਜਿਹਾ ਨਾ ਕਰੀਏ, ਥੋੜਾ ਜਿਹਾ ਹੋਰ ਕਰ ਦਈਏ, ਲੈਸ ਲੂਸ ਕਰਕੇ ਖੁੱਲੀ
ਫਿਰ ਕਰ ਦੋ 8000 ਛੋਟ ਚੱਲਣ ਤੋਂ 32 ਦੀ ਇਹ ਵੀ।
32 32 ਕਰ ਦਈਏ।
32 32 ਕਰ ਦਈਏ।
ਪਰ ਐਸੇ ਰੇਟ ਜਿਹੜੇ 32 32 ਹਜ਼ਾਰ ਆ, ਇਧਰੋਂ ਤੁਸੀਂ ਗੱਬਣ ਦਾ ਬੇਸ਼ੱਕ ਸੌਦਾ ਕਰ ਲਿਓ, ਜਰਸੀ ਕ੍ਰੋਸ ਆ। ਲੈ ਵੀ ਸਰਮੁਖ ਇੱਕ ਨੰਬਰ ਕਰ ਸਾਂਝੇ ਵੀਰ।
ਨੰਬਰ ਸੰਧੂ ਆਪਣਾ 9779224488, ਪਿੰਡ ਆਪਣਾ ਸ਼ਕਰੀਆ ਜੀ, ਤਹਿਸੀਲ ਤੇ ਜ਼ਿਲ੍ਹਾ ਆਪਣਾ ਤਰਨਤਾਰਨ ਪੈਂਦਾ ਜੀ। ਆਪਾਂ ਨੇੜੇ ਪਿੰਡ ਸਰਹਾਲੀ, ਨੌਸ਼ਹਿਰਾ ਪੰਨੂਆਂ, ਇਧਰ ਪੱਟੀ, ਆਪਾਂ ਨੇੜੇ ਪਿੰਡ ਸਾਰੇ ਪਿੰਡ।
ਹਾਂ ਠੀਕ ਹੈ ਭਰਾ ਜੀ, ਓਕੇ ਸਰਮੁਖ ਸਿਆਂ।
ਹਾਂਜੀ। ਓਕੇ ਸੰਧੂ ਸਾਹਿਬ।
ਲਓ ਵੀ ਅੱਜ ਦੋਸਤੋ ਇਸ ਵੀਡੀਓ ਵਿੱਚ ਇਹ ਖਾਸ ਵਹਿੜਾਂ ਜਿਹੜੀਆਂ ਆਪਾਂ ਪ੍ਰੋਪਰ ਤੁਹਾਨੂੰ ਦਿਖਾਉਣੀਆਂ ਸੀ। ਉਮੀਦ ਕਰਦੇ ਆ ਭਾਅ ਪੜਤੇ ਅਕੋਰਡਿੰਗ ਐਨੀਮਲ ਸਾਰੇ ਤੁਹਾਨੂੰ ਚੰਗੇ ਲੱਗੇ ਹੋਣਗੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਜਿੰਨੇ ਭਰਾ ਆਪਣੇ ਵੀਡੀਓ ਫੁੱਲ ਦੇਖਦੇ ਆ ਸਾਰਿਆਂ ਦਾ ਆਪਾਂ ਵੀ ਧੰਨਵਾਦ ਕਰਦੇ ਆ ਆਪਣੇ ਚੈਨਲ ਵੱਲੋਂ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।